ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਹੀ ਬੂਥਗੜ੍ਹ ਉਹ ਬੰਦ ਦੇ ਉੱਪਰ ਤੇ ਲਗਾਤਾਰ ਜਿਹੜੇ ਪ੍ਰਸ਼ਾਸਨ ਤੇ ਖਾਸ ਕਰਕੇ ਪੰਜਾਬ ਦਾ ਹਰ ਉਹ ਵਸਨੀਕ, ਉਹ ਨੌਜਵਾਨ ਜਿਹੜਾ ਇਸ ਬੰਦ ਨੂੰ ਢਾਹ ਵਾਸਤੇ ਬਿਲਕੁਲ ਦਿਨ ਰਾਤ ਖੜਾ, ਤਾਂ ਖਾਸ ਕਰਕੇ ਪੰਜਾਬੀ ਹਰ ਉਸ ਮੁਸੀਬਤ ਵਾਸਤੇ ਆਪਣਾ ਪਹਿਲਾ ਯੋਗਦਾਨ ਦਿੰਦੇ ਆ। ਤਾਂ ਕਿਤੇ ਵੀ ਆਪਦਾ ਦੀ ਘੜੀ ਆਉਂਦੀ ਤਾਂ ਪੰਜਾਬੀ ਉੱਥੇ ਪਹਿਲਾਂ ਪਹੁੰਚ ਜਾਂਦੇ। ਤਾਂ ਇਹ ਮਿਸਾਲ ਹੈ ਪੰਜਾਬ ਤੇ ਪੰਜਾਬੀਆਂ ਦੀ। ਤਾਂ ਉਹਨਾਂ ਲੋਕਾਂ ਵਾਸਤੇ ਜਿਹੜੇ ਹੜ੍ਹ ਪੀੜਤਾਂ ਲੋਕਾਂ ਵਾਸਤੇ ਬੰਨ੍ਹ ਤੇ ਜਿਹੜੇ ਕੰਮ ਕਰਦੇ ਚੌਵੀ ਘੰਟੇ, ਤਾਂ ਉਹਨਾਂ ਵਾਸਤੇ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ। ਤਾਂ ਤਮਾਮ ਉਹ ਇਹ ਨੌਜਵਾਨ ਪੰਜਾਬੀ, ਇਹ ਪੰਜਾਬੀਅਤ ਹੈ ਪੰਜਾਬ ਦੀ, ਪੰਜਾਬੀ ਤੇ ਇਹ ਨੌਜਵਾਨ ਹੈ ਤੇ ਇਹ ਤਮਾਮ ਉਹ ਲੋਕ ਹੈ ਜਿਨ੍ਹਾਂ ਨੇ ਇਸ ਲੋਕਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਜਿਹੜੇ ਨਾਲ ਉਹਨਾਂ ਦੀ ਮਦਦ ਕਰਦੇ, ਉਹਨਾਂ ਵਾਸਤੇ ਦਿਨ ਰਾਤ ਲੰਗਰ, ਚਾਹ ਪਾਣੀ ਸੇਵਾ ਕਰਦੇ ਆ ਜੀ। ਜਦੋਂ ਵੀ ਕਹਿੰਦੇ ਬਲੀਦਾਨ ਦੀ ਗੱਲ, ਪੰਜਾਬ ਨੰਬਰ ਵਨ ਤੇ ਆ। ਜਿੱਥੇ ਮਰਜ਼ੀ ਆਪਦਾ ਦੀ ਘੜੀ ਹੁੰਦੀ ਹੈ, ਪੰਜਾਬੀ ਉੱਥੇ ਹਰ ਜਗ੍ਹਾ ਪਹੁੰਚ ਜਾਂਦੇ ਆ। ਤਾਂ ਪਹਿਲ ਹਮੇਸ਼ਾ ਪੰਜਾਬੀ ਦੀ ਹੁੰਦੀ ਹੈ। ਕਿਸ ਤਰ੍ਹਾਂ ਦੇ ਲਓ, ਇਸ ਟਾਈਮ ਹਾਲਾਤ ਬਿਲਕੁਲ ਬਿਲਕੁਲ ਹੈ ਸਹੀ ਹੋ ਚੁੱਕੇ ਆ, ਫਿਰ ਵੀ ਇਸ ਟਾਈਮ ਪੋਜੀਸ਼ਨ ਕੀ ਹੈ?
ਦੇਖੋ, ਪੋਜੀਸ਼ਨ ਇਹ ਹੈ ਜੀ ਵੀ ਜਿਸ ਦਿਨ ਤੋਂ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਸਾਰੇ ਵਰਕਰ, ਸਾਰੇ ਲੀਡਰ ਤਨ ਮਨ ਧਨ ਨਾਲ ਜਿਹੜੇ ਪੰਜਾਬੀਆਂ ਦੀ ਉਹ ਸੇਵਾ ਕਰ ਰਹੇ ਨੇ, ਐਨ ਆਰ ਆਈ ਵੀ ਕਰ ਰਹੇ ਨੇ, ਸਮੁੱਚੇ ਪੰਜਾਬ ਵਾਸੀ ਨੇ ਜਿਹੜੇ ਸੇਵਾ ਕਰ ਰਹੇ ਨੇ। ਬਹੁਤ ਵੱਡੀ ਇਹ ਤਰਾਸਦੀ ਹੈ ਜਿਹੜੀ ਪੰਜਾਬ 'ਚ ਜਿਹੜੀ ਇਹ ਵਾਪਰੀ ਹੈ ਉੱਨੀ ਸੌ ਅਠਾਸੀ ਤੋਂ ਬਾਅਦ। ਤੇ ਬੱਚਿਆਂ ਨੂੰ ਤਾਂ ਸ਼ਾਇਦ ਨਾ ਪਤਾ ਹੋਵੇ, ਆਪਣੇ ਤਾਂ ਹਜੇ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਨੇ ਹਾਲਾਤ ਬਿਲਕੁਲ ਠੀਕ ਨੇ। ਜੇ ਆਪਾਂ ਗੁਰਦਾਸਪੁਰ ਜਾ ਕੇ ਦੇਖੀਏ, ਅਸੀਂ ਸਾਰੇ ਗੇੜਾ ਕੱਢ ਕੇ ਆਏ ਆ, ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਪਠਾਨਕੋਟ, ਤਰਨਤਾਰਨ, ਸੁਲਤਾਨਪੁਰ ਲੋਧੀ, ਕਈਆਂ ਦੇ ਘਰਾਂ ਦੇ ਵਿੱਚ ਅੱਠ ਅੱਠ ਫੁੱਟ ਪਾਣੀ ਫਿਰਦਾ। ਤੁਸੀਂ ਦੇਖੋ ਵੀ ਉਹਨਾਂ ਦੇ ਘਰਾਂ ਦੇ ਵਿੱਚ ਖਾਣਾ ਬਣਾਉਣ ਦਾ ਵੀ ਪ੍ਰਬੰਧ ਨਹੀਂ ਰਿਹਾ। ਰਸੋਈਆਂ ਦੇ ਵਿੱਚ ਅਸੀਂ ਜਾ ਕੇ ਆਏ ਹਾਂ, ਲੱਖ ਲੱਖ ਪਾਣੀ ਫਿਰਦਾ ਰਸੋਈਆਂ ਦੇ ਵਿੱਚ। ਸੋ ਇਸ ਇੰਨੀ ਵੱਡੀ ਤਰਾਸਦੀ ਦੇ ਵਿੱਚ ਪੰਜਾਬੀ ਖਾਸ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਹੜੇ ਆ ਉਹ ਠੋਕ ਕੇ ਪੰਜਾਬੀਆਂ ਦੇ ਨਾਲ ਖੜੇ ਨੇ। ਸਾਨੂੰ ਇਸ ਗੱਲ ਤੇ ਬਹੁਤ ਮਾਣ ਆ।
ਅੱਜ ਲੰਗਰ ਪਾਣੀ ਸੇਵਾ ਬਿਲਕੁਲ ਲਗਾਤਾਰ ਜਾਰੀ ਆ। ਗੱਲ ਕੀਤੀ ਜਾਂਦੀ ਹੈ ਪੰਜਾਬੀ ਦੀ, ਜਿਹੜੀ ਮਰਜ਼ੀ ਆਪਦਾ ਦੀ ਘੜੀ ਹੋਵੇ ਹਮੇਸ਼ਾ ਪੰਜਾਬੀ ਪਹੁੰਚ ਜਾਂਦੇ, ਚਾਹੇ ਉਹ ਲੰਗਰ ਪਾਣੀ ਸੇਵਾ ਹੋਵੇ, ਕਿਸੇ ਤਰ੍ਹਾਂ ਦੀ ਮਦਦ ਹੋਵੇ। ਲੇਕਿਨ ਇਸ ਵੇਲੇ ਜਿਹੜਾ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਜਿਹੜੇ ਹੜ੍ਹ ਦੇ ਹਾਲਾਤ ਬਣੇ ਹੋਏ ਆ, ਚਾਹੇ ਉਹ ਲੰਗਰ ਪਾਣੀ ਸੇਵਾ, ਚਾਹੇ ਉਹ ਰੇਤਾ ਮਿੱਟੀ ਜਿੱਥੇ ਬੰਨ੍ਹ ਰੋਕਣ ਵਾਸਤੇ, ਢਾਹ ਲਾਉਣ ਵਾਸਤੇ ਆ, ਤਾਂ ਟਰਾਲੀ ਸਾਰੀ ਉਹ ਸੰਗਤ ਉੱਥੇ ਪਹੁੰਚ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਸਾਰੀ ਗੱਲ?
ਦਸਵੇਂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਾਸਤੇ, ਸੰਗਤਾਂ ਵਾਸਤੇ ਸਾਰਾ ਪਰਿਵਾਰ ਵਾਰਤਾ। ਦੇਖੋ, ਆਪਾਂ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨੇ ਆਪਣੇ ਪੰਜਾਬ ਨੂੰ ਬਚਾਇਆ ਸਾਰਾ ਸਰਬੰਸ ਵਾਰ ਕੇ, ਅਸੀਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦੇ। ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਇਹ ਬੰਨ੍ਹ ਆ, ਇਹਨੂੰ ਪੱਕਾ ਕਰਾਉਣ ਦੀ ਅਪੀਲ ਬਾਦਲ ਸਾਹਿਬ ਨੂੰ ਕਰਦੇ ਹਾਂ ਅਸੀਂ ਵੀ ਇਹ ਪੰਦਰਾਂ ਫੁੱਟ ਚੌੜਾ ਪੱਕਾ ਬੰਨ੍ਹ ਬਣਨਾ ਚਾਹੀਦਾ। ਦੇਖੋ, ਬਾਦਲ ਸਾਹਿਬ ਨੇ ਬਹੁਤ ਕੰਮ ਕੀਤੇ ਨੇ। ਜਿੰਨੀਆਂ ਪੰਜਾਬ ਦੇ ਵਿੱਚ ਸੜਕਾਂ ਬਣੀਆਂ ਨੇ, ਉਹ ਬਾਦਲ ਸਾਹਿਬ ਨੇ ਬਣਾਈਆਂ ਨੇ ਪਹਿਲਾਂ।
ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਰਾਣੋ ਨਗਰ ਤੋਂ ਸੰਗਤ ਪਹੁੰਚੀ ਆ ਲੰਗਰ ਲੈ ਕੇ। ਅਸੀਂ ਪੰਜਾਬ ਦੇ ਖਾਤਰ ਆਪਣੇ ਬਲੀਦਾਨ ਦੇਣ ਨੂੰ ਵੀ ਤਿਆਰ ਹਾਂ। ਅਸੀਂ ਇੰਨੇ ਕੁ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ।
ਪੰਦਰਾਂ ਫੁੱਟ ਪੰਦਰਾਂ ਫੁੱਟ ਬੰਨ ਦੀ ਗੱਲ ਕੀਤੀ ਹੈ, ਪੰਦਰਾਂ ਫੁੱਟ ਕਹਿੰਦੇ ਭਾਈ ਸਾਹਿਬ, ਕਹਿੰਦੇ ਪੰਦਰਾਂ ਫੁੱਟ ਹੋਰ ਬੰਨ ਬੰਨ੍ਹਣਾ ਅੱਗੇ ਅਪੀਲ ਕੀਤੀ ਹੈ, ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ। ਲੱਗਦਾ ਵੀ ਜੇ ਇਹ ਹਾਲਾਤ ਪਹਿਲਾਂ ਹੀ ਤਿਆਰ ਹੁੰਦੇ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ। ਤਾਂ ਸਾਡੀ ਵੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਸਾਡੇ ਲੋਕਾਂ ਦੀ ਵੀ ਵੀ ਅਸੀਂ ਕੋਸ਼ਿਸ਼ ਕਰੀਏ ਵੀ ਇਹ ਬੰਨਾਂ ਤੋਂ ਥੋੜ੍ਹੀ ਆਪਣੇ ਆਪ ਨੂੰ ਪਹਿਲਾਂ ਹੀ ਆਪਣੇ ਆਪ ਨੂੰ ਸੁਚੇਤ ਰੱਖਣਾ ਚਾਹੀਦਾ ਸਾਨੂੰ।
ਇਹ ਪ੍ਰੋਗਰਾਮ ਸਰਕਾਰਾਂ ਕਰ ਸਕਦੀਆਂ ਨੇ ਜੀ, ਨੇੜੇ ਇਹਨਾਂ ਦੇ ਸਾਰੀ ਟੀਮ ਵੀ ਹੁੰਦੀ ਹੈ ਇਹਨਾਂ ਕੋਲ। ਇਹਨਾਂ ਨੇ ਆਪਣੇ ਆਪ ਜੋ ਵੀ ਸਰਕਾਰਾਂ ਨੇ ਪ੍ਰਬੰਧ ਕਰਕੇ ਰੱਖਣੇ ਜੀ। ਇਹ ਸਰਕਾਰ ਬਿਲਕੁਲ ਫੇਲੀਅਰ ਰਹੀ ਆ। ਇਹ ਸਰਕਾਰ ਆਪਣੇ ਆਪਣੇ ਪਹਿਲਾਂ ਤਾਂ ਇਹ ਦੂਜੀਆਂ ਸਰਕਾਰਾਂ ਦੇ ਦੋਸ਼ ਲਾਈ ਜਾਂਦੀ ਸੀਗੀ, ਹੁਣ ਆਪਦੇ ਫਰਜ਼ ਤੋਂ ਆਪ ਇਹ ਭੱਜ ਰਹੇ ਨੇ ਜੀ। ਇਹਨਾਂ ਨੇ ਨਾ ਤਾਂ ਕੋਈ ਇੱਥੇ ਤੁਸੀਂ ਦੇਖ ਲਓ, ਨਾ ਤਾਂ ਕੋਈ ਸਰਕਾਰੀ ਰਾਹਤ ਸਮੱਗਰੀ ਆਈ ਹੋਈ ਆ। ਸ ਜਿਹੜੋ ਜੋ ਵੀ ਲੋਕ ਆਪਣੇ ਨਿੱਜੀ ਹਿੱਤਾਂ ਦੇ ਆਪ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਸਾਹਿਬ ਨੇ ਜੋ ਵੀ ਉਹਨਾਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ ਜੀ, ਇਹਨਾਂ ਦੀ ਸਾਰੀ ਆਪਣੀ ਹੀ ਲੋਕਾਂ ਨੇ ਆਪ ਆਪ ਹੀ ਕਰ ਰਹੇ ਨੇ। ਸਰਕਾਰ ਵੱਲੋਂ ਕੋਈ ਇੱਥੇ ਸਮਾਂ ਸਾਧਨ ਨਹੀਂ ਆਇਆ ਪਹੁੰਚ ਰਿਹਾ ਜੀ।
ਕੀ ਲੱਗਦਾ ਵੀ ਇਸ ਟਾਈਮ ਜਿਹੜੇ ਹਾਲਾਤ ਪੰਜਾਬ ਦੇ ਹੜ੍ਹਾਂ ਦੇ ਬਣੇ ਆ, ਇਸ ਟਾਈਮ ਹਰ ਉਸ ਸ਼ਖਸ ਨੂੰ ਵੀ, ਹਰ ਉਸ ਰਾਜਨੇਤਾ ਨੂੰ ਵੀ, ਉਸ ਲੀਡਰ ਨੂੰ ਵੀ ਇਸ ਟਾਈਮ ਰਾਜਨੀਤੀ ਤੋਂ ਉੱਠ ਕੇ ਇਹਨਾਂ ਹੜ੍ਹ ਪੀੜਤਾਂ ਦੇ ਵਾਸਤੇ ਪਿਓ ਤੇ ਭਰਾ ਬਣ ਕੇ ਉਹਨਾਂ ਦੀ ਮਦਦ ਔਰ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਵਾਸਤੇ ਖੜ੍ਹਾ ਹੋਣਾ ਚਾਹੀਦਾ।
ਸਾਡੀ ਪਾਰਟੀ ਹੈ ਜੀ ਬਾਦਲ ਸਾਹਿਬ ਨੇ, ਉਹ ਸਾਰੇ ਲੋਕਾਂ ਦੇ ਨਾਲ, ਆਮ ਲੋਕਾਂ ਨਾਲ ਖੜ੍ਹੇ ਨੇ। ਉਹ ਕਹਿੰਦੇ ਨੇ ਕਿਸੇ 'ਤੇ ਉਹ ਬਲੇਮ ਨਹੀਂ ਲਾ ਰਹੇ, ਉਹ ਸਿਰਫ ਇੰਨੀ ਗੱਲ ਕਹਿ ਰਹੇ ਨੇ ਵੀ ਅੱਜ ਜੋ ਹੜ੍ਹਾਂ ਦੇ ਨਾਲ ਮਾਰ ਮਾਰ ਦੀ ਪ੍ਰਭਾਵਿਤ ਨੇ ਵੀ ਉਹ ਉਹ ਹਰੇਕ ਬੰਦੇ ਦੀ ਮਦਦ ਕਰੋ, ਇੱਕ ਦੂਜੇ 'ਤੇ ਇਲਜ਼ਾਮ ਨਹੀਂ ਉਹ ਲਾ ਰਹੇ। ਉਹ ਕਹਿ ਰਹੇ ਨੇ ਵੀ ਜਿੰਨੀ ਇੱਕ ਦੂਜੇ ਦੀ ਮਦਦ ਹੋ ਸਕਦੀ ਹੈ, ਆਮ ਨੁਕਸਾਨ ਨਾ ਹੋਵੇ ਹਰੇਕ ਦਾ, ਚਾਹੇ ਕੋਈ ਵੀ ਆ, ਨੁਕਸਾਨ ਨਹੀਂ ਹੋਣਾ ਚਾਹੀਦਾ। ਸਰਕਾਰ ਆਪਣੇ ਸੁੱਤੀ ਪਈ ਆ, ਉਹਨਾਂ ਨੇ ਕੋਈ ਪ੍ਰ ਪ੍ਰਬੰਧ ਨਹੀਂ ਕਰ ਰਹੀ ਜੀ।
ਸੋ ਇਸ ਟਾਈਮ ਮੌਜੂਦ ਅਸੀਂ ਲੁਧਿਆਣਾ ਦੇ ਹੀ ਬੂਥਗੜ੍ਹ ਬੰਨ੍ਹ ਦੇ ਉੱਪਰ। ਤਾਂ ਤਮਾਮ ਉਹ ਪੰਜਾਬੀ ਦੀ ਪਹਿਲਾਂ ਗੱਲ ਕੀਤੀ ਗਈ, ਜਿਹੜੇ ਪੰਜਾਬੀ ਹੁੰਦੇ ਆ ਉਹ ਹਰ ਉਸ ਆਪਦਾ ਦੀ ਘੜੀ ਵਿੱਚ, ਚਾਹੇ ਉਹ ਬਲੀਦਾਨ ਦੀ ਕੀਤੀ ਜਾਵੇ ਤਾਂ ਆਪਣੇ ਗੁਰੂਆਂ ਮਹਾਰਾਜ ਦੀ ਗੱਲ ਕੀਤੀ ਜਾਵੇ ਤਾਂ ਹਮੇਸ਼ਾ ਪੰਜਾਬੀਆਂ ਨੇ ਆਪਣਾ ਯੋਗਦਾਨ ਪਹਿਲਾਂ ਦਿੱਤਾ ਤੇ ਬਲੀਦਾਨ ਵਾਸਤੇ ਵੀ ਪੰਜਾਬੀ ਪਹਿਲਾਂ ਹੁੰਦੇ, ਚਾਹੇ ਉਹ ਫੌਜ ਵਿੱਚ ਹੋਵੇ, ਚਾਹੇ ਇੱਦਾਂ ਦੀ ਆਪਦਾ ਦੀ ਘੜੀ ਵਿੱਚ ਹੋਵੇ, ਪੰਜਾਬੀ ਹਰ ਉਸ ਆਪਦਾ ਦੀ ਘੜੀ 'ਚ ਆ ਕੇ ਉਹਨਾਂ ਦਾ ਸਹਾਰਾ ਬਣਦੇ ਹੋਏ, ਹਰ ਪੀੜਤਾਂ ਦੇ ਸਹਾਰਾ ਬਣੇ ਹੋਏ ਆ। ਤਾਂ ਇਸ ਟਾਈਮ ਜਿਹੜਾ ਪੰਦਰਾਂ ਫੁੱਟ ਬੰਨ੍ਹ ਦੀ ਗੱਲ ਕੀਤੀ ਗਈ ਤੇ ਆ ਕੇ ਸਰਕਾਰਾਂ ਤੋਂ ਹੋਰ ਇਸ ਬੂਥਗੜ੍ਹ ਦੇ ਵੀ ਬੰਨ੍ਹ ਨੂੰ ਅੱਗੇ ਹੋ ਵਧਾਉਣ ਵਾਸਤੇ ਗੱਲ ਕੀਤੀ ਗਈ ਹੈ। ਕੈਮਰਾਮੈਨ ਬੌਬੀ ਨਾਲ ਪਿੰਡ ਬੂਥਗੜ੍ਹ, ਜ਼ਿਲ੍ਹਾ ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇਸ ਟਾਈਮ ਮੌਜੂਦ ਹੈ ਲੁਧਿਆਣਾ ਦੇ ਹੀ ਬੂਥਗੜ੍ਹ ਉਹ ਬੰਨ੍ਹ ਦੇ ਉੱਪਰ ਤੇ ਲਗਾਤਾਰ ਜਿਹੜੇ ਪ੍ਰਸ਼ਾਸਨ ਤੇ ਖਾਸ ਕੇ ਪੰਜਾਬ ਦਾ ਹਰ ਉਹ ਵਸਨੀਕ, ਉਹ ਨੌਜਵਾਨ ਜਿਹੜਾ ਇਸ ਬੰਨ੍ਹ ਨੂੰ ਢਾਹ ਵਾਸਤੇ ਬਿਲਕੁਲ ਦਿਨ ਰਾਤ ਖੜਾ। ਤਾਂ ਖਾਸ ਕਰਕੇ ਪੰਜਾਬੀ ਹਰ ਉਸ ਮੁਸੀਬਤ ਵਾਸਤੇ ਆਪਣਾ ਪਹਿਲਾ ਯੋਗਦਾਨ ਦਿੰਦੇ ਆ, ਤਾਂ ਕਿਤੇ ਵੀ ਆਪਦਾ ਦੀ ਘੜੀ ਆਉਂਦੀ ਤਾਂ ਪੰਜਾਬੀ ਉੱਥੇ ਪਹਿਲਾਂ ਪਹੁੰਚ ਜਾਂਦੇ। ਤਾਂ ਇਹ ਮਿਸਾਲ ਹੈ ਪੰਜਾਬ ਤੇ ਪੰਜਾਬੀਆਂ ਦੀ। ਤਾਂ ਉਹਨਾਂ ਲੋਕਾਂ ਵਾਸਤੇ ਜਿਹੜੇ ਹੜ੍ਹ ਪੀੜਤਾਂ ਲੋਕਾਂ ਵਾਸਤੇ ਬੰਨ੍ਹ ਤੇ ਜਿਹੜੇ ਕੰਮ ਕਰਦੇ ਚੌਵੀ ਘੰਟੇ, ਤਾਂ ਉਹਨਾਂ ਵਾਸਤੇ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ। ਤਾਂ ਤਮਾਮ ਉਹ ਇਹ ਨੌਜਵਾਨ ਪੰਜਾਬੀ ਇਹ ਪੰਜਾਬੀਅਤ ਹੈ, ਪੰਜਾਬ ਦੀ ਪੰਜਾਬੀਅਤ। ਇਹ ਨੌਜਵਾਨ ਹੈ ਤੇ ਇਹ ਤਮਾਮ ਉਹ ਲੋਕ ਹੈ ਜਿਨ੍ਹਾਂ ਨੇ ਇਸ ਲੋਕਾਂ ਵਾਸਤੇ, ਹੜ੍ਹ ਪੀੜਤਾਂ ਵਾਸਤੇ ਜਿਹੜੇ ਨਾਲ ਉਹਨਾਂ ਦੀ ਮਦਦ ਕਰਦੇ, ਉਹਨਾਂ ਵਾਸਤੇ ਦਿਨ ਰਾਤ ਲੰਗਰ, ਚਾਹ ਪਾਣੀ ਸੇਵਾ ਕਰਦੇ ਆ ਜੀ। ਜਦੋਂ ਵੀ ਕਹਿੰਦੇ ਬਲੀਦਾਨ ਦੀ ਗੱਲ, ਪੰਜਾਬ ਨੰਬਰ ਵਨ ਤੇ ਆ। ਜਿੱਥੇ ਮਰਜ਼ੀ ਆਪਦਾ ਦੀ ਘੜੀ ਹੁੰਦੀ ਹੈ, ਪੰਜਾਬੀ ਉੱਥੇ ਹਰ ਜਗ੍ਹਾ ਪਹੁੰਚ ਜਾਂਦੇ ਆ, ਤਾਂ ਪਹਿਲ ਹਮੇਸ਼ਾ ਪੰਜਾਬੀ ਦੀ ਹੁੰਦੀ ਹੈ। ਕਿਸ ਤਰ੍ਹਾਂ ਦੇ ਲਓ, ਇਸ ਟਾਈਮ ਹਾਲਾਤ ਬਿਲਕੁਲ ਬਿਲਕੁਲ ਹੈ ਸਹੀ ਹੋ ਚੁੱਕੇ ਆ, ਫਿਰ ਵੀ ਇਸ ਟਾਈਮ ਪੋਜੀਸ਼ਨ ਕੀ ਹੈ?
ਦੇਖੋ, ਪੋਜੀਸ਼ਨ ਇਹ ਹੈ ਜੀ ਵੀ ਜਿਸ ਦਿਨ ਤੋਂ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਸਾਰੇ ਵਰਕਰ, ਸਾਰੇ ਲੀਡਰ ਤਨ ਮਨ ਧਨ ਨਾਲ ਜਿਹੜੇ ਪੰਜਾਬੀਆਂ ਦੀ ਉਹ ਸੇਵਾ ਕਰ ਰਹੇ ਨੇ, ਐਨ ਆਰ ਆਈ ਵੀ ਕਰ ਰਹੇ ਨੇ, ਸਮੁੱਚੇ ਪੰਜਾਬ ਵਾਸੀ ਨੇ ਜਿਹੜੇ ਸੇਵਾ ਕਰ ਰਹੇ ਨੇ। ਬਹੁਤ ਵੱਡੀ ਇਹ ਤਰਾਸਦੀ ਹੈ ਜਿਹੜੀ ਪੰਜਾਬ 'ਚ ਜਿਹੜੀ ਇਹ ਵਾਪਰੀ ਹੈ ਉੱਨੀ ਸੌ ਅਠਾਸੀ ਤੋਂ ਬਾਅਦ। ਤੇ ਬੱਚਿਆਂ ਨੂੰ ਤਾਂ ਸ਼ਾਇਦ ਨਾ ਪਤਾ ਹੋਵੇ, ਆਪਣੇ ਤਾਂ ਹਜੇ ਜਿਹੜੇ ਲੁਧਿਆਣੇ ਜ਼ਿਲ੍ਹੇ ਦੇ ਨੇ ਹਾਲਾਤ ਬਿਲਕੁਲ ਠੀਕ ਨੇ। ਜੇ ਆਪਾਂ ਗੁਰਦਾਸਪੁਰ ਜਾ ਕੇ ਦੇਖੀਏ, ਅਸੀਂ ਸਾਰੇ ਗੇੜਾ ਕੱਢ ਕੇ ਆਏ ਆ, ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ, ਪਠਾਨਕੋਟ, ਤਰਨਤਾਰਨ, ਸੁਲਤਾਨਪੁਰ ਲੋਧੀ, ਕਈਆਂ ਦੇ ਘਰਾਂ ਦੇ ਵਿੱਚ ਅੱਠ ਅੱਠ ਫੁੱਟ ਪਾਣੀ ਫਿਰਦਾ।
ਤਰਨ ਤਾਰਨ ਹੈਗਾ, ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਦੇਖੋ ਵੀ ਉਹਨਾਂ ਦੇ ਘਰਾਂ ਦੇ ਵਿੱਚ ਖਾਣਾ ਬਣਾਉਣ ਦਾ ਵੀ ਪ੍ਰਬੰਧ ਨਹੀਂ ਰਿਹਾ। ਰਸੋਈਆਂ ਦੇ ਵਿੱਚ ਅਸੀਂ ਜਾ ਕੇ ਆਏ ਹਾਂ, ਲੱਖ ਲੱਖ ਪਾਣੀ ਫਿਰਦਾ ਰਸੋਈਆਂ ਦੇ ਵਿੱਚ। ਸੋ ਇਸ ਇੰਨੀ ਵੱਡੀ ਤਰਾਸਦੀ ਦੇ ਵਿੱਚ ਪੰਜਾਬੀ ਖਾਸ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਜਿਹੜੇ ਆ, ਉਹ ਠੋਕ ਕੇ ਪੰਜਾਬੀਆਂ ਦੇ ਨਾਲ ਖੜੇ ਨੇ। ਸਾਨੂੰ ਇਸ ਗੱਲ ਤੇ ਬਹੁਤ ਮਾਣ ਆ।
ਅੱਜ ਲੰਗਰ ਪਾਣੀ ਸੇਵਾ ਬਿਲਕੁਲ ਲਗਾਤਾਰ ਜਾਰੀ ਹੈ। ਗੱਲ ਕੀਤੀ ਜਾਂਦੀ ਹੈ ਪੰਜਾਬੀ ਦੀ, ਜਿਹੜੀ ਮਰਜ਼ੀ ਆਪਦਾ ਦੀ ਘੜੀ ਹੋਵੇ ਹਮੇਸ਼ਾ ਪੰਜਾਬੀ ਪਹੁੰਚ ਜਾਂਦੇ, ਚਾਹੇ ਉਹ ਲੰਗਰ ਪਾਣੀ ਸੇਵਾ ਹੋਵੇ, ਕਿਸੇ ਤਰ੍ਹਾਂ ਦੀ ਮਦਦ ਹੋਵੇ। ਲੇਕਿਨ ਇਸ ਵੇਲੇ ਜਿਹੜਾ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਜਿਹੜੇ ਹੜ੍ਹ ਦੇ ਹਾਲਾਤ ਬਣੇ ਹੋਏ ਆ, ਚਾਹੇ ਉਹ ਲੰਗਰ ਪਾਣੀ ਸੇਵਾ, ਚਾਹੇ ਉਹ ਰੇਤਾ ਮਿੱਟੀ ਜਿੱਥੇ ਬੰਨ ਰੋਕਣ ਵਾਸਤੇ, ਢਾਹ ਲਾਉਣ ਵਾਸਤੇ ਆ, ਤਾਂ ਟਰਾਲੀ ਸਾਰੀ ਉਹ ਸੰਗਤ ਉੱਥੇ ਪਹੁੰਚ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਸਾਰੀ ਗੱਲ?
ਦਸਵੇਂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਾਸਤੇ, ਸੰਗਤਾਂ ਵਾਸਤੇ ਸਾਰਾ ਪਰਿਵਾਰ ਵਾਰਤਾ। ਦੇਖੋ, ਆਪਾਂ ਉਹਨਾਂ ਨੂੰ ਯਾਦ ਕਰਕੇ, ਉਹਨਾਂ ਨੇ ਆਪਣੇ ਪੰਜਾਬ ਨੂੰ ਬਚਾਇਆ ਸਾਰਾ ਸਰਬੰਸ ਵਾਰ ਕੇ। ਅਸੀਂ ਉਹਨਾਂ ਦਾ ਦੇਣ ਕਦੇ ਨਹੀਂ ਦੇ ਸਕਦੇ। ਸਾਨੂੰ ਸਾਰਿਆਂ ਨੂੰ ਰਲ ਕੇ ਜਿਹੜਾ ਇਹ ਬੰਨ੍ਹ ਆ, ਇਹਨੂੰ ਪੱਕਾ ਕਰਾਉਣ ਦੀ ਅਪੀਲ ਬਾਦਲ ਸਾਹਿਬ ਨੂੰ ਕਰਦੇ ਹਾਂ ਅਸੀਂ ਵੀ ਇਹ ਪੰਦਰਾਂ ਫੁੱਟ ਚੌੜਾ ਪੱਕਾ ਬੰਨ੍ਹ ਬਣਨਾ ਚਾਹੀਦਾ। ਦੇਖੋ, ਬਾਦਲ ਸਾਹਿਬ ਨੇ ਬਹੁਤ ਕੰਮ ਕੀਤੇ ਨੇ। ਜਿੰਨੀਆਂ ਪੰਜਾਬ ਦੇ ਵਿੱਚ ਸੜਕਾਂ ਬਣੀਆਂ ਨੇ, ਉਹ ਬਾਦਲ ਸਾਹਿਬ ਨੇ ਬਣਾਈਆਂ ਨੇ ਪਹਿਲਾਂ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਰਾਣੋ ਨਗਰ ਤੋਂ ਸੰਗਤ ਪਹੁੰਚੀ ਆ ਲੰਗਰ ਲੈ ਕੇ। ਅਸੀਂ ਪੰਜਾਬ ਦੇ ਖਾਤਰ ਆਪਣੇ ਬਲੀਦਾਨ ਦੇਣ ਨੂੰ ਵੀ ਤਿਆਰ ਹਾਂ। ਅਸੀਂ ਇੰਨੇ ਕੁ ਸਾਰੀ ਸੰਗਤ ਤੋਂ ਮਾਫੀ ਮੰਗਦੇ ਹਾਂ।
ਪੰਦਰਾਂ ਫੁੱਟ ਪੰਦਰਾਂ ਫੁੱਟ ਬੰਨ ਦੀ ਗੱਲ ਕੀਤੀ ਹੈ, ਪੰਦਰਾਂ ਫੁੱਟ ਕਹਿੰਦੇ ਭਾਈ ਸਾਹਿਬ, ਕਹਿੰਦੇ ਪੰਦਰਾਂ ਫੁੱਟ ਹੋਰ ਬੰਨ ਬੰਨ੍ਹਣਾ ਅੱਗੇ ਅਪੀਲ ਕੀਤੀ ਹੈ, ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ। ਲੱਗਦਾ ਵੀ ਜੇ ਇਹ ਹਾਲਾਤ ਪਹਿਲਾਂ ਹੀ ਤਿਆਰ ਹੁੰਦੇ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ। ਤਾਂ ਸਾਡੀ ਵੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਸਾਡੇ ਲੋਕਾਂ ਦੀ ਵੀ ਵੀ ਅਸੀਂ ਕੋਸ਼ਿਸ਼ ਕਰੀਏ ਵੀ ਇਹ ਬੰਨਾਂ ਤੋਂ ਥੋੜ੍ਹੀ ਆਪਣੇ ਆਪ ਨੂੰ ਪਹਿਲਾਂ ਹੀ ਆਪਣੇ ਆਪ ਨੂੰ ਸੁਚੇਤ ਰੱਖਣਾ ਚਾਹੀਦਾ ਸਾਨੂੰ।
ਇਹ ਪ੍ਰੋਗਰਾਮ ਸਰਕਾਰਾਂ ਕਰ ਸਕਦੀਆਂ ਨੇ ਜੀ। ਨੇੜੇ ਇਹਨਾਂ ਦੇ ਸਾਰੀ ਟੀਮ ਵੀ ਹੁੰਦੀ ਹੈ ਇਹਨਾਂ ਕੋਲ। ਇਹਨਾਂ ਨੇ ਆਪਣੇ ਆਪ ਜੋ ਵੀ ਸਰਕਾਰਾਂ ਨੇ ਪ੍ਰਬੰਧ ਕਰਕੇ ਰੱਖਣੇ ਜੀ। ਇਹ ਸਰਕਾਰ ਬਿਲਕੁਲ ਫੇਲੀਅਰ ਰਹੀ ਆ। ਇਹ ਸਰਕਾਰ ਆਪਣੇ ਆਪਣੇ ਪਹਿਲਾਂ ਤਾਂ ਇਹ ਦੂਜੀਆਂ ਸਰਕਾਰਾਂ ਦੇ ਦੋਸ਼ ਲਾਈ ਜਾਂਦੇ ਸੀਗੇ, ਹੁਣ ਆਪਦੇ ਫਰਜ਼ ਤੋਂ ਆਪ ਇਹ ਭੱਜ ਰਹੇ ਨੇ ਜੀ। ਇਹਨਾਂ ਨੇ ਨਾ ਤਾਂ ਕੋਈ ਇੱਥੇ ਤੁਸੀਂ ਦੇਖ ਲਓ, ਨਾ ਤਾਂ ਕੋਈ ਸਰਕਾਰੀ ਰਾਹਤ ਸਮੱਗਰੀ ਆਈ ਹੋਈ ਆ। ਸ ਜੋ ਜੋ ਵੀ ਲੋਕ ਆਪਣੇ ਨਿੱਜੀ ਹਿੱਤਾਂ ਦੇ ਆਪ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਨੇ ਸਾਹਿਬ ਨੇ ਜੋ ਵੀ ਉਹਨਾਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਹੈ ਜੀ, ਇਹਨਾਂ ਦੀ ਸਾਰੀ ਆਪਣੀ ਹੀ ਲੋਕਾਂ ਨੇ ਆਪ ਆਪ ਹੀ ਕਰ ਰਹੇ ਨੇ। ਸਰਕਾਰ ਵੱਲੋਂ ਕੋਈ ਇੱਥੇ ਸਮਾਂ ਸਾਧਨ ਨਹੀਂ ਆਇਆ ਪਹੁੰਚ ਰਿਹਾ ਜੀ।
ਕੀ ਲੱਗਦਾ ਵੀ ਇਸ ਟਾਈਮ ਜਿਹੜੇ ਹਾਲਾਤ ਪੰਜਾਬ ਦੇ ਹੜ੍ਹਾਂ ਦੇ ਬਣੇ ਆ, ਇਸ ਟਾਈਮ ਹਰ ਉਸ ਸ਼ਖਸ ਨੂੰ ਵੀ, ਹਰ ਉਸ ਰਾਜਨੇਤਾ ਨੂੰ ਵੀ, ਉਸ ਲੀਡਰ ਨੂੰ ਵੀ ਇਸ ਟਾਈਮ ਰਾਜਨੀਤੀ ਤੋਂ ਉੱਠ ਕੇ ਇਹਨਾਂ ਹੜ੍ਹ ਪੀੜਤਾਂ ਦੇ ਵਾਸਤੇ ਪਿਓ ਤੇ ਭਰਾ ਬਣ ਕੇ ਉਹਨਾਂ ਦੀ ਮਦਦ ਔਰ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਵਾਸਤੇ ਖੜ੍ਹਾ ਹੋਣਾ ਚਾਹੀਦਾ।
ਸਾਡੀ ਪਾਰਟੀ ਹੈ ਜੀ ਬਾਦਲ ਸਾਹਿਬ ਨੇ, ਉਹ ਸਾਰੇ ਲੋਕਾਂ ਦੇ ਨਾਲ, ਆਮ ਲੋਕਾਂ ਨਾਲ ਖੜ੍ਹੇ ਨੇ। ਉਹ ਕਹਿੰਦੇ ਨੇ ਕਿਸੇ 'ਤੇ ਉਹ ਬਲੇਮ ਨਹੀਂ ਲਾ ਰਹੇ, ਉਹ ਸਿਰਫ ਇੰਨੀ ਗੱਲ ਕਹਿ ਰਹੇ ਨੇ ਵੀ ਅੱਜ ਜੋ ਹੜ੍ਹਾਂ ਦੇ ਨਾਲ ਮਾਰ ਮਾਰ ਦੀ ਪ੍ਰਭਾਵਿਤ ਨੇ ਵੀ ਉਹ ਉਹ ਹਰੇਕ ਬੰਦੇ ਦੀ ਮਦਦ ਕਰੋ, ਇੱਕ ਦੂਜੇ 'ਤੇ ਇਲਜ਼ਾਮ ਨਹੀਂ ਉਹ ਲਾ ਰਹੇ। ਉਹ ਕਹਿ ਰਹੇ ਨੇ ਵੀ ਜਿੰਨੀ ਇੱਕ ਦੂਜੇ ਦੀ ਮਦਦ ਹੋ ਸਕਦੀ ਹੈ, ਆਮ ਨੁਕਸਾਨ ਨਾ ਹੋਵੇ ਹਰੇਕ ਦਾ, ਚਾਹੇ ਕੋਈ ਵੀ ਆ, ਨੁਕਸਾਨ ਨਹੀਂ ਹੋਣਾ ਚਾਹੀਦਾ। ਸਰਕਾਰ ਆਪਣੇ ਸੁੱਤੀ ਪਈ ਆ, ਉਹਨਾਂ ਨੇ ਕੋਈ ਪ੍ਰ ਪ੍ਰਬੰਧ ਨਹੀਂ ਕਰ ਰਹੀ ਜੀ।
ਸੋ ਇਸ ਟਾਈਮ ਮੌਜੂਦ ਅਸੀਂ ਲੁਧਿਆਣਾ ਦੇ ਹੀ ਬੂਥਗੜ੍ਹ ਬੰਨ੍ਹ ਦੇ ਉੱਪਰ। ਤਾਂ ਤਮਾਮ ਉਹ ਪੰਜਾਬੀ ਦੀ ਪਹਿਲਾਂ ਗੱਲ ਕੀਤੀ ਗਈ, ਜਿਹੜੇ ਪੰਜਾਬੀ ਹੁੰਦੇ ਆ ਉਹ ਹਰ ਉਸ ਆਪਦਾ ਦੀ ਘੜੀ ਵਿੱਚ, ਚਾਹੇ ਉਹ ਬਲੀਦਾਨ ਦੀ ਕੀਤੀ ਜਾਵੇ ਤਾਂ ਆਪਣੇ ਗੁਰੂਆਂ ਮਹਾਰਾਜ ਦੀ ਗੱਲ ਕੀਤੀ ਜਾਵੇ, ਤਾਂ ਹਮੇਸ਼ਾ ਪੰਜਾਬੀਆਂ ਨੇ ਆਪਣਾ ਯੋਗਦਾਨ ਪਹਿਲਾਂ ਦਿੱਤਾ ਤੇ ਬਲੀਦਾਨ ਵਾਸਤੇ ਵੀ ਪੰਜਾਬੀ ਪਹਿਲਾਂ ਹੁੰਦੇ, ਚਾਹੇ ਉਹ ਫੌਜ ਵਿੱਚ ਹੋਵੇ, ਚਾਹੇ ਇੱਦਾਂ ਦੀ ਆਪਦਾ ਦੀ ਘੜੀ ਵਿੱਚ ਹੋਵੇ, ਪੰਜਾਬੀ ਹਰ ਉਸ ਆਪਦਾ ਦੀ ਘੜੀ 'ਚ ਆ ਕੇ ਉਹਨਾਂ ਦਾ ਸਹਾਰਾ ਬਣਦੇ ਹੋਏ, ਹਰ ਪੀੜਤਾਂ ਦੇ ਸਹਾਰਾ ਬਣੇ ਹੋਏ ਆ। ਤਾਂ ਇਸ ਟਾਈਮ ਜਿਹੜਾ ਪੰਦਰਾਂ ਫੁੱਟ ਬੰਨ੍ਹ ਦੀ ਗੱਲ ਕੀਤੀ ਗਈ ਤੇ ਆ ਕੇ ਸਰਕਾਰਾਂ ਤੋਂ ਹੋਰ ਇਸ ਬੂਥਗੜ੍ਹ ਦੇ ਵੀ ਬੰਨ੍ਹ ਨੂੰ ਅੱਗੇ ਹੋ ਵਧਾਉਣ ਵਾਸਤੇ ਗੱਲ ਕੀਤੀ ਗਈ ਹੈ। ਕੈਮਰਾਮੈਨ ਬੌਬੀਨਾ ਪਿੰਡ, ਬੂਥਗੜ੍ਹ, ਜ਼ਿਲ੍ਹਾ ਲੁਧਿਆਣਾ।